ਹਾਂਜੀ, ਕੀ ਹਾਲ ਚਾਲ ਹੈ? ਆਸ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਦੇ ਬਣਾਈ ਨਹੀਂ ਬਲੌਗ ਜਾਂ ਕਦੇ ਹੋਰ ਬਲੌਗ ਕੀਤੀ ਨਹੀਂ ਕਦੇ, ਵੈਸੇ ਗੱਲਾਂ ਬਾਤਾਂ ਕਰ ਲਈ ਦੀਆਂ ਤੇ ਕੋਈ ਜ਼ਿਆਦਾ ਨੌਲੇਜ ਨਹੀਂ ਇਸ ਚੀਜ਼ ਬਾਰੇ। ਬਸ ਟਾਈਮ ਪਾਸ ਹੋ ਜਾਂਦਾ ਮਾਲਕ ਦੀ ਕਿਰਪਾ ਨਾਲ। ਹੋਰ ਤੁਸੀਂ ਸੁਣਾਓ ਗੱਲਬਾਤ, ਹੋਰ ਘਰ ਪਰਿਵਾਰ ਠੀਕ ਹੈ ਸਾਰਿਆਂ ਦੇ? ਟਾਈਮ ਨਹੀਂ ਹੁੰਦਾ, ਟਾਈਮ ਨਾ ਹੋਣ ਕਾਰਨ ਥੋੜ੍ਹਾ ਜਿਹਾ ਬਿਜੀ ਰਹਿੰਦੇ ਹਾਂ, ਤਾਂ ਕਰਕੇ ਨਾ ਬਲੌਗਿੰਗ ਹੁੰਦੀ ਹੈ, ਨਾ ਵੀਡੀਓ ਬਣਦੀ ਹੈ, ਕਿਉਂਕਿ ਵਿਹਲੇ ਬੰਦੇ ਦਾ ਕੰਮ ਹੁੰਦਾ। ਜਿਹੜਾ ਬੰਦਾ 24 ਘੰਟੇ ਵਿਹਲਾ ਰਹਿੰਦਾ ਨਾ, ਉਹਦਾ ਕੰਮ ਹੁੰਦਾ ਗਾ। ਅਸੀਂ ਸੁਬਾਹ ਕੰਮ 'ਤੇ ਜਾਂਦੇ, ਸ਼ਾਮ ਨੂੰ ਘਰੇ ਵੜਦੇ, ਤੇ ਇੱਕ ਚੱਤੋ ਪੈਰ ਹੀ ਬੰਦੇ ਨੇ ਇਸ ਕੰਮ 'ਤੇ ਹੀ ਰਹਿਣਾ, ਬਹੁਤ ਫਰਕ ਹੁੰਦਾ ਗਾ। ਤੇ ਇਸ ਕਰਕੇ ਸਾਡੇ ਕੋਲ ਟਾਈਮ ਹੀ ਪੂਰਾ ਸੂਰਾ ਹੁੰਦਾ ਗਾ। ਬਸ ਜਿੰਨੀ ਕੁ ਬਣਦੀ ਹੈ, ਜਿਹੀ ਜਿਹੀ ਬਣਦੀ ਹੈ, ਉਹ ਜਿਹੀ ਬਣਾ ਕੇ ਪਾ ਦਿੰਦੇ ਹਾਂ। ਤੇ ਬਾਕੀ ਤੁਸੀਂ ਸਪੋਰਟ ਕਰੋਗੇ ਤਾਂ ਜ਼ਰੂਰ ਬਣਾਇਆ ਕਰਾਂਗੇ, ਕਿਉਂਕਿ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਕਰਕੇ ਹੀ ਸਭ ਕੁਝ ਬਣਦਾ। ਤੇ ਸਪੋਰਟ ਕਰੋਗੇ ਤਾਂ ਜ਼ਰੂਰ ਬਣਾਇਆ ਕਰਾਂਗੇ, ਜਿਹੇ ਜਿਹੀ ਹੋਇਆ ਕਰੂਗੀ ਜੀ ਪਾ ਦਿਆ ਕਰਾਂਗੇ ਅਪਲੋਡ ਕਰਕੇ।